ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਕਹਿੰਦੇ ਅਕਸਰ ਹੀ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿ ਦਿੰਦੇ ਆ ਕਿ ਮਾੜੀ ਤੋਂ ਮਾੜੀ ਕਿਸਮਤ ਵਾਲਾ ਮਨੁੱਖ ਵੀ ਜੇ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ ਤਾਂ ਉਹਦੀ ਮਾੜੀ ਕਿਸਮਤ ਵੀ ਉਹਦਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ ਅਤੇ ਅੰਮ੍ਰਿਤ ਵੇਲੇ ਉੱਠ ਕੇ ਕਿਹੜੇ ਦੋ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਆ, ਆਪਾਂ ਅੱਜ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਫੁੱਲ ਜ਼ਰੂਰ ਵਾਚ ਕਰਿਓ, ਕਿਉਂਕਿ ਜੇਕਰ ਵੀਡੀਓ ਨੂੰ ਪੂਰੇ ਧਿਆਨ ਨਾਲ ਅੰਤ ਤੱਕ ਸੁਣੋਗੇ ਤਾਂ ਤੁਹਾਨੂੰ ਪੂਰਾ ਗਿਆਨ ਪ੍ਰਾਪਤ ਹੋਵੇਗਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਬਦਲਾਵ ਕਰਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ। ਉਹ ਫਕੀਰ ਜੀ ਨੇ ਪਿੰਡ ਦੇ ਬਾਹਰ ਇੱਕ ਕੁਟੀਆ ਬਣਾ ਲਈ, ਕੁਟੀਆ ਦੇ ਵਿੱਚ ਰਹਿਣ ਲੱਗੇ। ਕਹਿੰਦੇ ਉਹ ਸੰਤ ਫਕੀਰ ਜੀ ਹਰ ਵੇਲੇ ਰੱਬ ਦਾ ਨਾਮ ਜਪਦੇ ਰਹਿੰਦੇ ਸੀ। ਜੋ ਵੀ ਮਨੁੱਖ ਉਹਨਾਂ ਦੇ ਕੋਲ ਆਉਂਦਾ, ਉਹਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਦੱਸ ਦਿੰਦੇ ਸੀ। ਕਹਿੰਦੇ ਕੋਈ ਵੀ ਮਨੁੱਖ ਆਪਣੀ ਪਰੇਸ਼ਾਨੀ ਲੈ ਕੇ ਆਉਂਦਾ ਤਾਂ ਉਹ ਸੰਤ ਜੀ ਹਰੇਕ ਨੂੰ ਕਹਿੰਦੇ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੁੰਦੀ ਹੈ। ਕਹਿੰਦੇ ਉਹ ਸੰਤ ਜੀ ਜਿਸ ਕੁਟੀਆ ਦੇ ਵਿੱਚ ਰਹਿੰਦੇ ਸਨ, ਉਹ ਕੁਟੀਆ ਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਹੇਠਾਂ ਬੈਠ ਕੇ ਸੰਗਤਾਂ ਦੇ ਨਾਲ ਵਚਨ ਕਰਿਆ ਕਰਦੇ ਸੀ। ਕਹਿੰਦੇ ਉਹ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀ ਵੀ ਰਹਿੰਦੇ ਸੀ, ਜੋ ਕਿ ਸੰਤ ਜੀ ਦੇ ਨਾਲ ਗੱਲਾਂ ਸੰਤ ਜੀ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਕਰਦੇ ਸੀ। ਕਹਿੰਦੇ ਸੰਤ ਜੀ ਨੂੰ ਜਦੋਂ ਵੀ ਸਮਾਂ ਮਿਲਦਾ ਤਾਂ ਉਹ ਉਹਨਾਂ ਪੰਛੀਆਂ ਨੂੰ ਚੋਗਾ ਵੀ ਪਾਇਆ ਕਰਦੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਿਆ ਕਰਦੇ ਸੀ, ਕਿਉਂਕਿ ਸੰਤ ਜੀ ਨੂੰ ਪੰਛੀਆਂ ਦੀ ਭਾਸ਼ਾ ਸਮਝ ਆਉਂਦੀ ਸੀ ਤੇ ਪੰਛੀ ਸੰਤ ਦੀਆਂ ਗੱਲਾਂ ਨੂੰ ਸਮਝ ਲੈਂਦੇ ਸੀ। ਇਸ ਕਰਕੇ ਉਹ ਪੰਛੀਆਂ ਦੇ ਨਾਲ ਵੀ ਕਾਫੀ ਸਮਾਂ ਬਿਤਾਉਂਦੇ। ਕਹਿੰਦੇ ਇੱਕ ਦਿਨ ਇੱਕ ਪੰਛੀ ਨੇ ਇੱਕ ਚਿੜੀ ਨੂੰ ਸੰਤ ਜੀ ਨੂੰ ਪੁੱਛਿਆ ਕਿ ਸੰਤ ਜੀ, ਤੁਸੀਂ ਜਦੋਂ ਦੇ ਇਸ ਪਿੰਡ ਦੇ ਵਿੱਚ ਆਏ ਹੋ, ਤੁਹਾਡੇ ਕੋਲ ਜੋ ਵੀ ਆਉਂਦਾ ਤੁਸੀਂ ਉਹਨੂੰ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ, ਤੁਸੀਂ ਹਰ ਇੱਕ ਨੂੰ ਇੰਜ ਹੀ ਕਹਿ ਦਿੰਦੇ ਹੋ? ਸੰਤ ਜੀ ਨੇ ਕਿਹਾ, ਚਿੜੀਏ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਕੋਈ ਮਨੁੱਖ ਇਸ ਵੇਲੇ ਦੇ ਵਿੱਚ ਸਿਰਫ ਉੱਠਣਾ ਸ਼ੁਰੂ ਕਰ ਦਵੇ, ਉਹਦੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਆ। ਅਤੇ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ, ਤਾਂ ਭਾਵੇਂ ਕਿਸੇ ਵੀ ਮਨੁੱਖ ਦੀ ਜਿੰਨੀ ਵੀ ਮਰਜ਼ੀ ਮਾੜੀ ਕਿਸਮਤ ਹੋਵੇ, ਉਹ ਮਾੜੀ ਤੋਂ ਮਾੜੀ ਕਿਸਮਤ ਵੀ ਚਮਕ ਜਾਂਦੀ ਹੈ। ਕਿਸਮਤ ਸਾਥ ਦੇਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੇ ਪੂਰਾ ਬ੍ਰਹਿਮੰਡ ਉਸ ਆਦਮੀ ਵੱਲ ਹੋ ਜਾਂਦਾ ਹੈ। ਉਹ ਚਿੜੀ ਨੇ ਪੁੱਛਿਆ, ਸੰਤ ਜੀ, ਤੁਸੀਂ ਕਿਹੜੇ ਦੋ ਕੰਮਾਂ ਬਾਰੇ ਗੱਲ ਕਰ ਰਹੇ ਹੋ, ਸਾਨੂੰ ਵੀ ਸਮਝਾਓ। ਤਾਂ ਸੰਤ ਜੀ ਨੇ ਕਿਹਾ, ਚਿੜੀਏ, ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦਾ, ਕਹਾਣੀ ਦੇ ਵਿੱਚ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਸੰਤ ਜੀ ਨੇ ਕਿਹਾ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਉਹ ਪਰਿਵਾਰ ਦੇ ਵਿੱਚ ਉਹਨਾਂ ਦਾ ਇੱਕ ਪੁੱਤ ਹੁੰਦਾ, ਜਿਹਦੇ ਤੋਂ ਉਹਨਾਂ ਨੂੰ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਸੀ। ਉਹਨਾਂ ਦਾ ਪੁੱਤਰ ਚੰਗਾ ਪੜ੍ਹਿਆ ਲਿਖਿਆ ਨੇਕ ਦਿਲ ਦਾ ਇਨਸਾਨ ਸੀ, ਪਰ ਇੱਕ ਮਾੜੀ ਆਦਤ ਕਰਕੇ ਉਹ ਜਲਦੀ ਨਹੀਂ ਸੀ ਉੱਠ ਪਾਉਂਦਾ, ਹਮੇਸ਼ਾ ਲੇਟ ਉੱਠਦਾ ਸੀ। ਉਹਦੇ ਦਿਨ ਦੀ ਸ਼ੁਰੂਆਤ ਹੁੰਦੀ ਸੀ ਲੇਟ ਉੱਠਣ ਤੋਂ। ਕਹਿੰਦੇ ਉਹਦੀ ਕਿਸੇ ਮਾੜੀ ਆਦਤ ਤੋਂ ਉਸਦੇ ਪਰਿਵਾਰ ਵਾਲੇ ਬੜੇ ਪਰੇਸ਼ਾਨ ਸੀ। ਇਹ ਆਦਤ ਉਹਦੀ ਬਚਪਨ ਤੋਂ ਹੀ ਸੀ, ਪਰ ਬਚਪਨ ਦੇ ਵਿੱਚ ਤਾਂ ਮਾਤਾ-ਪਿਤਾ ਨੂੰ ਲੱਗਿਆ ਵੀ ਕੋਈ ਗੱਲ ਨਹੀਂ, ਜਦੋਂ ਵੱਡਾ ਹੋਵੇਗਾ ਇਹ ਆਦਤ ਆਪੇ ਛੁੱਟ ਜਾਵੇਗੀ। ਪਰ ਕਹਿੰਦੇ ਸਮੇਂ ਦੇ ਨਾਲ ਉਹਦੀ ਇਹ ਆਦਤ ਪੱਕੀ ਹੋ ਗਈ। ਕਹਿੰਦੇ ਹੁਣ ਉਹ ਬਿਲਕੁਲ ਆਲਸੀ ਬਣ ਚੁੱਕਿਆ ਸੀ, ਬੜਾ ਲੇਟ ਉੱਠਦਾ ਸੀ। ਲੇਟ ਉੱਠਣ ਕਰਕੇ ਆਪਣਾ ਕੋਈ ਵੀ ਕੰਮ ਸਮੇਂ ਸਿਰ ਨਹੀਂ ਸੀ ਕਰਦਾ। ਇਸ ਕਰਕੇ ਉਹਦੇ ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਗਿਆ ਸੀ। ਉਹ ਕਿਸੇ ਦੇ ਨਾਲ ਸਹੀ ਗੱਲਬਾਤ ਵੀ ਨਹੀਂ ਸੀ ਕਰਦਾ, ਹਰ ਵੇਲੇ ਖਿਝਿਆ ਰਹਿੰਦਾ ਸੀ। ਕਹਿੰਦੇ ਉਹਦੇ ਪਿਤਾ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਇਹਦੇ ਅੰਦਰ ਇਹ ਬਦਲਾਵ ਇਹਦੀ ਮਾੜੀ ਆਦਤ ਕਰਕੇ ਆ ਰਹੇ ਨੇ। ਇਹ ਦਿਨੋਂ ਦਿਨ ਆਲਸੀ ਬਣਦਾ ਜਾ ਰਿਹਾ ਹੈ ਤੇ ਆਲਸ ਕਰਕੇ ਇਹਦਾ ਸਰੀਰ ਵੀ ਇਹਦਾ ਸਾਥ ਨਹੀਂ ਦਿੰਦਾ। ਇਹ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ। ਕਹਿੰਦੇ ਪਿਤਾ ਜੀ ਨੇ ਬਹੁਤ ਵਾਰ ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤ, ਤੇਰਾ ਇਹ ਆਲਸ ਤੇਰੀ ਨਾਕਾਮਯਾਬੀ ਦਾ ਕਾਰਨ ਨਾ ਬਣ ਜਾਵੇ, ਇਸ ਕਰਕੇ ਤੂੰ ਉੱਦਮੀ ਬਣ, ਆਪਣੇ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਕਰਿਆ ਕਰ, ਆਪਣੇ ਸਾਰੇ ਕੰਮ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰਿਆ ਕਰ। ਪਰ ਕਹਿੰਦੇ ਇਹ ਲੜਕੇ ਦੇ ਉੱਪਰ ਆਪਣੇ ਪਿਤਾ ਦੀ ਗੱਲ ਦਾ ਕੋਈ ਅਸਰ ਨਹੀਂ ਸੀ ਹੁੰਦਾ। ਹੁਣ ਇਹ ਲੜਕੇ ਨੂੰ ਜਦੋਂ ਵੀ ਕੋਈ ਸਮਝਾਉਂਦਾ, ਇਹ ਗੁੱਸਾ ਕਰਦਾ। ਇਸੇ ਕਰਕੇ ਇਹਨੇ ਆਪਣੇ ਆਪ ਨੂੰ ਆਪਣੇ ਪਰਿਵਾਰ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਵੱਖ ਕਰ ਲਿਆ। ਇਹ ਇਕੱਲਾ ਰਹਿਣਾ ਪਸੰਦ ਕਰਨ ਲੱਗਾ। ਹਰ ਵੇਲੇ ਮੰਜੇ ਦੇ ਉੱਤੇ ਲੰਮਾ ਪਿਆ ਰਹਿੰਦਾ ਸੀ। ਬਸ ਸੋਚਦਾ ਰਹਿੰਦਾ ਸੀ ਕਿ ਇਹਦੀ ਹਾਲ ਇਹ ਹਾਲਤ ਦੇਖ ਕੇ ਇਹਦਾ ਪਰਿਵਾਰ, ਇਹਦੇ ਪਿਤਾ ਜੀ ਬਹੁਤ ਪਰੇਸ਼ਾਨ ਸਨ। ਇੱਕ ਦਿਨ ਉਹ ਲੜਕੇ ਦੇ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਇੱਕ ਭਜਨ ਬੰਦਗੀ ਵਾਲੇ ਸੰਤ ਜੀ ਆਏ ਹੋਏ ਨੇ, ਉਹ ਹਰੇਕ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਨੇ। ਤੇ ਕਹਿੰਦੇ ਇਹ ਲੜਕੇ ਦੇ ਪਿਤਾ ਜੀ ਇਹ ਵੀ ਉਸ ਸੰਤ ਫਕੀਰ ਜੀ ਕੋਲ ਗਿਆ ਅਤੇ ਜਾ ਕੇ ਆਪਣੇ ਪੁੱਤਰ ਬਾਰੇ ਦੱਸਿਆ।
ਸੰਤ ਜੀ ਨੂੰ ਦੱਸ ਦਿੱਤਾ ਸਾਰੀ ਗੱਲ। ਸੰਤ ਜੀ ਨੇ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ ਤੇ ਕਿਹਾ, ਪੁੱਤ, ਤੇਰੀ ਸਮੱਸਿਆ ਤਾਂ ਸੱਚਮੁੱਚ ਗੰਭੀਰ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਤੇਰੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਜ਼ਰੂਰ ਕਰਾਂਗੇ, ਪਰ ਤੂੰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ। ਉਹ ਪਿਤਾ ਨੇ ਕਿਹਾ ਕਿ ਸੰਤ ਜੀ, ਇਹ ਕੰਮ ਕਰਨਾ ਬੜਾ ਔਖਾ ਹੈ, ਚਲੋ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਆਪਣੇ ਪੁੱਤਰ ਨੂੰ ਤੁਹਾਡੇ ਕੋਲ ਲੈ ਕੇ ਆਉਣ ਦੀ। ਤਾਂ ਸੰਤ ਨੇ ਕਿਹਾ ਕਿ ਇੱਕ ਵਾਰ ਤੂੰ ਜ਼ਰੂਰ ਮੇਰੇ ਕੋਲ ਲੈ ਕੇ ਆ ਤੇ ਬਾਕੀ ਮੈਂ ਮੇਰੇ ਤੇ ਛੱਡ ਦੇ ਵੀ ਮੈਂ ਤੇਰੇ ਪੁੱਤਰ ਦਾ ਆਲਸ ਦੂਰ ਕਰ ਦਵਾਂਗਾ। ਕਹਿੰਦੇ ਉਹ ਲੜਕੇ ਦੇ ਪਿਤਾ ਨੂੰ ਪੂਰਾ ਯਕੀਨ ਹੋ ਗਿਆ ਸੰਤ ਤੇ, ਮੈਂ ਇੱਕਦਮ ਸਹੀ ਜਗ੍ਹਾ ਤੇ ਆਇਆ ਹਾਂ। ਇਸ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਘਰ ਦੇ ਵਿੱਚ ਗਿਆ ਤੇ ਜਾ ਕੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਤੇਰਾ ਇਸ ਤਰ੍ਹਾਂ ਮੰਜੇ ਦੇ ਉੱਤੇ ਲੰਮੇ ਪਿਆ ਪਿਆ ਤਾਂ ਸਰਨਾ ਨਹੀਂ, ਤੈਨੂੰ ਵੀ ਕੋਈ ਕੰਮਕਾਰ ਕਰਨਾ ਹੀ ਪੈਣਾ। ਤੂੰ ਆਪਣੇ ਦੋਸਤਾਂ ਮਿੱਤਰਾਂ ਵੱਲ ਦੇਖ, ਤੇਰੇ ਸਾਰੇ ਦੋਸਤ ਮਿੱਤਰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਗਏ ਨੇ। ਪੁੱਤਰ ਨੂੰ ਸੱਚ ਸੱਚ ਦੱਸ ਕੇ ਤੂੰ ਆਪਣੇ ਦੋਸਤਾਂ ਮਿੱਤਰਾਂ ਵਾਂਗ ਸਫਲ ਹੋਣਾ ਚਾਹੁੰਦਾ ਕਿ ਨਹੀਂ? ਤਾਂ ਕਹਿੰਦੇ ਉਹ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਆਪਣੇ ਦੋਸਤਾਂ ਵਾਂਗ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦਾ ਹਾਂ, ਮੈਂ ਵੀ ਕੋਈ ਕੰਮ ਧੰਦਾ ਕਰਨਾ ਚਾਹੁੰਦਾ ਹਾਂ, ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦਾ ਹਾਂ, ਪਰ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ ਪੁੱਛ-ਪੁੱਛ ਕੇ ਥੱਕ ਗਿਆ ਹਾਂ, ਪਰ ਉਹ ਮੈਨੂੰ ਕੁਝ ਨਹੀਂ ਦੱਸਦੇ। ਮੈਂ ਵਾਰ-ਵਾਰ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਆਪਣੀ ਸਫਲਤਾ ਦਾ ਰਾਜ਼ ਦੱਸ ਦਿਓ, ਪਰ ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ। ਇਸ ਕਰਕੇ ਤਾਂ ਮੈਂ ਉਹਨਾਂ ਦੇ ਨਾਲੋਂ ਬੋਲਚਾਲ ਬੰਦ ਕਰ ਦਿੱਤੀ ਹੈ। ਤਾਂ ਕਹਿੰਦੇ ਉਸ ਲੜਕੇ ਦੇ ਪਿਤਾ ਜੀ ਨੇ ਕਿਹਾ, ਪੁੱਤ, ਮੈਨੂੰ ਪਤਾ ਹੈ ਤੇਰੇ ਦੋਸਤਾਂ ਮਿੱਤਰਾਂ ਦੀ ਕਾਮਯਾਬੀ ਦਾ ਮੰਤਰ। ਉਹ ਲੜਕੇ ਦੇ ਪਿਤਾ ਜੀ ਨੇ ਉਹ ਸਾਧੂ ਜੀ ਬਾਰੇ ਦੱਸਿਆ, ਕਿਹਾ ਤੂੰ ਵੀ ਉਸ ਸਾਧੂ ਦੇ ਕੋਲ ਜਾ, ਉਹ ਤੇਰੀ ਨੂੰ ਤੇਰੀ ਸਫਲਤਾ ਦਾ ਮੰਤਰ ਦੱਸ ਦੇਣਗੇ। ਪਰ ਫਿਰ ਉਹਦੇ ਪਿਤਾ ਜੀ ਚੁੱਪ ਕਰ ਗਏ ਤੇ ਕਹਿਣ ਲੱਗੇ, ਪਰ ਪੁੱਤਰ, ਤੂੰ ਉਹਨਾਂ ਕੋਲ ਨਹੀਂ ਜਾ ਸਕਦਾ। ਲੜਕੇ ਨੇ ਕਿਹਾ, ਪਿਤਾ ਜੀ, ਕੀ ਗੱਲ, ਮੈਂ ਕਿਉਂ ਨਹੀਂ ਜਾ ਸਕਦਾ? ਤਾਂ ਪਿਤਾ ਨੇ ਕਿਹਾ, ਕਿਉਂਕਿ ਪੁੱਤਰ, ਉਹਨਾਂ ਦੇ ਮਿਲਣ ਦਾ ਸਮਾਂ ਸਵੇਰ ਸਵੇਰ ਦਾ ਹੁੰਦਾ ਹੈ, ਜਦੋਂ ਤੱਕ ਤੂੰ ਉੱਠਣਾ ਹੈ ਉਦੋਂ ਤੱਕ ਉਹਨਾਂ ਦੇ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ, ਉਹ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਮਿਲਦੇ ਨੇ। ਤਾਂ ਲੜਕੇ ਨੇ ਕਿਹਾ, ਪਿਤਾ ਜੀ, ਕੋਈ ਗੱਲ ਨਹੀਂ, ਮੈਂ ਅੱਜ ਸਾਰੀ ਰਾਤ ਸੌਵਾਂਗਾ ਹੀ ਨਹੀਂ, ਸਵੇਰੇ ਤਿੰਨ ਤੋਂ ਛੇ ਵਜੇ ਦੇ ਵਿੱਚ ਉਹਨਾਂ ਦੇ ਕੋਲ ਪਹੁੰਚ ਜਾਵਾਂਗਾ। ਲੜਕੇ ਦੇ ਪਿਤਾ ਜੀ ਨੇ ਕਿਹਾ ਵੀ ਚਲੋ ਠੀਕ ਹੈ ਪੁੱਤਰ, ਜੇ ਤੂੰ ਇਹ ਕੰਮ ਕਰ ਲਵੇ ਤਾਂ ਤੇਰੇ ਲਈ ਚੰਗਾ। ਕਹਿੰਦੇ ਲੜਕਾ ਸਾਰੀ ਰਾਤ ਜਾਗਦਾ ਰਿਹਾ, ਪਰ ਜਦੋਂ ਹੀ ਅੰਮ੍ਰਿਤ ਵੇਲਾ ਹੋਇਆ ਤਾਂ ਉੱਠਣ ਦਾ ਵੇਲਾ ਹੋਇਆ ਤਾਂ ਉਹਨੂੰ ਨੀਂਦ ਆ ਗਈ, ਉਹ ਸੌਂ ਗਿਆ। ਅੱਜ ਫਿਰ ਉਸੇ ਤਰ੍ਹਾਂ ਉਹ ਲੇਟ ਉੱਠਿਆ, ਪਰ ਜਦ ਉੱਠੇ ਲੇਟ ਉੱਠਿਆ ਤਾਂ ਬਹੁਤ ਮਨ ਦੇ ਵਿੱਚ ਉਹਨੂੰ ਪਛਤਾਵਾ ਲੱਗਿਆ, ਆਪਣੇ ਆਪ ਦੇ ਉੱਤੇ ਗੁੱਸਾ ਆ ਰਿਹਾ ਸੀ। ਉੱਪਰੋਂ ਉਹਦੇ ਪਿਤਾ ਜੀ ਨੇ ਆ ਕੇ ਕਹਿ ਦਿੱਤਾ ਕਿ ਤੇਰੇ ਕੋਲੋਂ ਕੁਝ ਨਹੀਂ ਹੋਣਾ, ਤੇਰੇ ਵੱਸ ਦੀ ਗੱਲ ਨਹੀਂ, ਤੇਰੇ ਤੋਂ ਨਹੀਂ ਉੱਠਿਆ ਜਾਣਾ। ਪਰ ਕਹਿੰਦੇ ਉਸ ਵੇਲੇ ਲੜਕੇ ਦੇ ਮਨ ਦੇ ਵਿੱਚ ਪੱਕਾ ਧਾਰ ਲਿਆ ਕਿ ਹੁਣ ਜੋ ਮਰਜ਼ੀ ਹੋ ਜਾਵੇ, ਹੁਣ ਤਾਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਦਿਖਾਵਾਂਗਾ। ਕੱਲ੍ਹ ਨੂੰ ਮੈਂ ਅੰਮ੍ਰਿਤ ਵੇਲੇ ਦੇ ਵਿੱਚ ਉਹ ਸਾਧੂ ਫਕੀਰ ਜੀ ਨੂੰ ਜ਼ਰੂਰ ਮਿਲ ਕੇ ਆਵਾਂਗਾ।
ਅਤੇ ਆਪਣੀ ਸਫਲਤਾ ਦਾ ਮੰਤਰ ਲੈ ਕੇ ਆਵਾਂਗਾ। ਕਹਿੰਦੇ ਅੱਜ ਰਾਤ ਨੂੰ ਜਲਦੀ ਹੀ ਭੋਜਨ ਪ੍ਰਸਾਦਾ ਛਕ ਕੇ ਸੌਂ ਗਿਆ। ਨਾਲ ਹੀ ਆਪਣੀ ਮਾਤਾ ਜੀ ਨੂੰ ਕਹਿ ਦਿੱਤਾ ਕਿ ਮਾਤਾ ਜੀ, ਮੈਨੂੰ ਸਵੇਰੇ ਅੰਮ੍ਰਿਤ ਵੇਲੇ ਵਿੱਚ ਉਠਾ ਦਿਓ। ਨਾਲ ਅਲਾਰਮ ਤੇ ਸਮਾਂ ਸੈੱਟ ਕਰ ਲਿਆ। ਕਹਿੰਦੇ ਅੱਜ ਜ਼ਿੰਦਗੀ ਦਾ ਪਹਿਲਾ ਦਿਨ ਸੀ ਜਦੋਂ ਸਵੇਰੇ ਤਿੰਨ ਵਜੇ ਉੱਠਿਆ ਤਾਂ ਬੜਾ ਖੁਸ਼ ਹੋਇਆ। ਇੰਜ ਲੱਗਾ ਜਿਵੇਂ ਜਿੰਦ ਦੀ ਜ਼ਿੰਦਗੀ ਦੀ ਕੋਈ ਜੰਗ ਜਿੱਤ ਲਈ ਹੋਵੇ। ਪਹਿਲਾ ਕੰਮ, ਪਹਿਲੀ ਜੰਗ ਉਹ ਜਿੱਤ ਚੁੱਕਿਆ ਸੀ। ਕਹਿੰਦੇ ਖੁਸ਼ੀ-ਖੁਸ਼ੀ ਇਸ਼ਨਾਨ ਕੀਤਾ ਤੇ ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਸੰਤ ਜੀ ਸੰਤ ਜੀ ਮੈਨੂੰ ਮੇਰੇ ਪਿਤਾ ਜੀ ਨੇ ਭੇਜਿਆ, ਮੈਨੂੰ ਮੇਰੀ ਸਫਲਤਾ ਦਾ ਮੰਤਰ ਦੱਸੋ। ਸੰਤ ਜੀ ਨੇ ਕਿਹਾ, ਪੁੱਤਰ, ਸਫਲਤਾ ਤੈਨੂੰ ਅਸੀਂ ਬਣਾ ਦੇਵਾਂਗੇ, ਮੰਤਰ ਤੇ ਦੇ ਦੇਵਾਂਗੇ, ਪਰ ਇਹਦੇ ਲਈ ਤੈਨੂੰ ਸਾਡਾ ਕੰਮ ਕਰਨਾ ਪੈਣਾ। ਲੜਕੇ ਨੇ ਪੁੱਛਿਆ ਕਿ ਕੀ ਕਰਨਾ ਪਵੇਗਾ? ਤਾਂ ਸੰਤ ਜੀ ਨੇ ਕਿਹਾ, ਭਾਈ, ਤੈਨੂੰ ਇੱਕੀ ਦਿਨ ਸਾਡੇ ਕੋਲ ਰਹਿਣਾ ਪੈਣਾ, ਸਾਡੇ ਕਹੇ ਅਨੁਸਾਰ ਚੱਲਣਾ ਪਵੇਗਾ। ਉਹ ਲੜਕਾ ਹੁਣ ਸਫਲ ਹੋਣ ਦੇ ਲਈ ਕੁਝ ਵੀ ਕਰ ਸਕਦਾ ਸੀ। ਲੜਕੇ ਨੇ ਕਿਹਾ, ਠੀਕ ਹੈ ਸੰਤ ਜੀ, ਮੈਂ ਇੱਕ ਦਿਨ ਲਗਾਤਾਰ ਤੁਹਾਡੇ ਕੋਲ ਰਹਿਣ ਨੂੰ ਤਿਆਰ ਹਾਂ, ਪਰ ਪਹਿਲਾਂ ਮੈਨੂੰ ਇਹ ਦੱਸੋ ਕਿ ਮੈਨੂੰ ਇੱਥੇ ਰਹਿ ਕੇ ਕਰਨਾ ਕੀ ਪਵੇਗਾ? ਤਾਂ ਸੰਤ ਜੀ ਨੇ ਕਿਹਾ, ਬਸ ਜੋ ਬਾਕੀ ਵਿਦਿਆਰਥੀ ਕਰਨਗੇ ਉਦਾਂ ਦਾ ਹੀ ਤੂੰ ਕਰਨਾ ਹੈ। ਸਵੇਰੇ ਤਿੰਨ ਤੋਂ ਛੇ ਦੇ ਵਿੱਚ ਘਰ ਉੱਠਣਾ ਹੈ, ਉੱਠ ਕੇ ਪਹਿਲਾਂ ਧਿਆਨ ਲਗਾਉਣਾ ਹੈ। ਧਿਆਨ ਲਗਾਉਣ ਤੋਂ ਬਾਅਦ ਥੋੜ੍ਹੀ ਦੇਰ ਇਹ ਆਪਣੇ ਸਰੀਰ ਦੇ ਉੱਤੇ ਕੰਮ ਕਰਦੇ ਕਰਦੇ ਨੇ, ਕੋਈ ਕਸਰਤ ਕਰਦਾ ਹੈ, ਕੋਈ ਯੋਗਾ ਕਰਦਾ ਹੈ। ਫਿਰ ਉਸ ਤੋਂ ਬਾਅਦ ਦਿਨ ਭਰ ਦੇ ਕੰਮਕਾਰ ਕਰਨੇ ਸ਼ੁਰੂ ਕਰ ਦਿੰਦੇ ਨੇ। ਇਹ ਵਿਦਿਆਰਥੀ ਤੈਨੂੰ ਸਾਰੀ ਗੱਲਬਾਤ ਗੱਲਬਾਤ ਸਮਝਾ ਦੇਣਗੇ। ਜਿਵੇਂ ਜਿਵੇਂ ਇਹ ਕਰਨਗੇ ਉਦਾਂ ਤੂੰ ਹੀ ਕਰਨਾ। ਇੱਕੀ ਦਿਨ ਲਗਾਤਾਰ ਇੱਥੇ ਰਹਿ ਕੇ ਇਹ ਕੰਮ ਕਰ ਲੈਣਾ। ਇੱਕ ਮਹੀਨੇ ਦਿਨ ਇੱਕ ਇੱਕੀ ਦਿਨਾਂ ਬਾਅਦ ਮੈਂ ਤੈਨੂੰ ਤੇਰੀ ਸਫਲਤਾ ਦਾ ਮੰਤਰ ਦੇ ਦੇਵਾਂਗਾ। ਲੜਕੇ ਨੇ ਕਿਹਾ, ਠੀਕ ਹੈ ਜੀ। ਲੜਕੇ ਨੇ ਬਾਕੀ ਵਿਦਿਆਰਥੀਆਂ ਨੂੰ ਪੁੱਛਿਆ ਵੀ ਭਾਈ, ਮੈਨੂੰ ਸਾਰੀ ਗੱਲਬਾਤ, ਸਾਰੇ ਨਿਯਮ ਸਮਝਾ ਦਿਓ। ਲੜਕਿਆਂ ਨੇ ਸਮਝਾ ਦਿੱਤਾ। ਅਗਲੇ ਦਿਨ ਤੋਂ ਜਿਵੇਂ ਬਾਕੀ ਵਿਦਿਆਰਥੀ ਅੰਮ੍ਰਿਤ ਵੇਲੇ ਉੱਠੇ, ਇਹ ਵੀ ਉੱਠਿਆ। ਇਹਨੇ ਵੀ ਉੱਠ ਕੇ ਪਹਿਲਾਂ ਧਿਆਨ ਲਗਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਪਣੇ ਸਰੀਰ ਦੇ ਲਈ ਕੋਈ ਕਸਰਤ ਕੀਤੀ, ਸੈਰ ਕੀਤੀ, ਫਿਰ ਦਿਨ ਭਰ ਦੇ ਜੋ ਵੀ ਕੰਮਕਾਰ ਵਿਦਿਆਰਥੀ ਕਰਦੇ ਸਨ ਉਸੇ ਤਰ੍ਹਾਂ ਕੀਤਾ। ਬਗੀਚਿਆਂ ਦੇ ਵਿੱਚ ਫੁੱਲਾਂ ਦੀ ਪਾਣੀ ਪਾਣੀ ਲਾਇਆ, ਫੁੱਲਾਂ ਲਈ ਪਾਣੀ ਲਾਇਆ, ਫੁੱਲਾਂ ਦੇ ਵਿੱਚ ਜੋ ਵੀ ਸੁੱਕੇ ਪੱਤੇ ਸੀ ਉਹ ਚੁਗੇ। ਹੋਰ ਬਹੁਤ ਸਾਰੇ ਕੰਮਕਾਰ, ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਲੰਘ ਗਿਆ। ਉਹ ਵਿਦਿਆਰਥੀ ਘੱਟ ਸੁਣਦੇ ਸੀ ਤੇ ਘੱਟ ਖਾਂਦੇ ਸੀ ਅਤੇ ਘੱਟ ਬੋਲਦੇ ਸੀ। ਕੋਈ ਨਾ ਕੋਈ ਕੰਮ ਸਾਰਾ ਦਿਨ ਕਰਦੇ ਰਹਿੰਦੇ ਸੀ, ਭਾਵ ਕਿ ਆਪਣੇ ਆਪ ਨੂੰ ਵਿਹਲਾ ਨਹੀਂ ਸੀ ਰੱਖਦੇ। ਅਤੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਧਿਆਨ ਲਾਉਣਾ, ਇਹ ਉਹਨਾਂ ਦਾ ਪੱਕਾ ਨਿਯਮ ਸੀ। ਕਹਿੰਦੇ ਇਹਨਾਂ ਨੇ ਛੇ ਦਿਨ ਤੱਕ ਔਖੇ ਸੌਖੇ ਸਾਰੇ ਕੰਮ ਕਰਨੇ ਕੀਤੇ, ਪਰ ਸੱਤਵੇਂ ਦਿਨ ਇਹਦੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਇਹ ਲੇਟ ਹੋ ਉੱਠਿਆ। ਲੇਟ ਉੱਠਣ ਕਰਕੇ ਬੜਾ ਦੁਖੀ ਹੋਇਆ। ਸੰਤ ਜੀ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ ਸੰਤ ਜੀ, ਮੇਰਾ ਸੰਕਲਪ ਟੁੱਟ ਗਿਆ, ਹੁਣ ਤੁਸੀਂ ਮੈਨੂੰ ਮੰਤਰ ਨਹੀਂ ਦਓਗੇ? ਤਾਂ ਸੰਤ ਨੇ ਕਿਹਾ, ਨਹੀਂ ਪੁੱਤਰ, ਕੋਈ ਗੱਲ ਨਹੀਂ, ਜੇ ਤੂੰ ਅੱਜ ਨਹੀਂ ਉੱਠਿਆ ਨਾ, ਤੂੰ ਅੱਜ ਤੋਂ ਫਿਰ ਸ਼ੁਰੂ ਕਰ ਲੈ, ਤੈਨੂੰ ਮੰਤਰ ਦੇ ਕੇ ਭੇਜਾਂਗੇ। ਤੂੰ ਇਹ ਛੇ ਦਿਨ ਜਿਵੇਂ ਕੰਮ ਕੀਤੇ ਆ ਨਾ, ਬਸ ਇਸੇ ਤਰ੍ਹਾਂ ਤੂੰ ਅਗਲੇ ਇੱਕੀ ਦਿਨ ਕਰ, ਤੂੰ ਕਰ ਲਵੇਂਗਾ। ਕਹਿੰਦੇ ਉਹ ਲੜਕੇ ਨੇ ਕਿਹਾ, ਸੰਤ ਜੀ, ਮੈਂ ਤੁਹਾਡੇ ਕਹੇ ਅਨੁਸਾਰ ਕਰ ਰਿਹਾ ਹਾਂ, ਪਰ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਜੋ ਕੰਮ ਤੁਸੀਂ ਮੇਰੇ ਤੋਂ ਕਰਵਾ ਰਹੇ ਹੋ, ਇਹ ਕਿਉਂ ਕਰਵਾ ਰਹੇ ਹੋ? ਇਹਨਾਂ ਦਾ ਕੋਈ ਮੇਰੀ ਸਫਲਤਾ ਦੇ ਨਾਲ ਲੈਣਾ ਦੇਣਾ ਹੈ? ਤਾਂ ਸੰਤ ਜੀ ਚੁੱਪਚਾਪ ਲੜਕੇ ਦੀਆਂ ਗੱਲਾਂ ਸੁਣਦੇ ਰਹੇ ਤੇ ਕਿਹਾ, ਪੁੱਤ, ਸਹੀ ਸਮਾਂ ਆਉਣ ਤੇ ਤੈਨੂੰ ਤੇਰੇ ਸਾਰੇ ਸਵਾਲਾਂ ਦਾ ਜਵਾਬ ਦਵਾਂਗੇ। ਉਹ ਲੜਕੇ ਨੇ ਫਿਰ ਕਿਹਾ, ਚਲੋ ਸੰਤ ਜੀ, ਮੈਨੂੰ ਇੰਨਾ ਕੁ ਦੱਸ ਦਿਓ ਕਿ ਮੇਰੇ ਪਿਤਾ ਜੀ ਮੈਨੂੰ ਸਵੇਰੇ ਸਵੇਰੇ ਜਲਦੀ ਉੱਠਣ ਦੇ ਲਈ ਕਹਿੰਦੇ ਸਨ। ਮੈਂ ਹੋਰ ਵੀ ਬਹੁਤ ਸਾਰੇ ਲੋਕਾਂ ਤੋਂ ਅੰਮ੍ਰਿਤ ਵੇਲੇ ਉੱਠਣ ਬਾਰੇ ਸੁਣਿਆ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ? ਸਾਰੇ ਵਿਦਵਾਨ ਪੁਰਖ, ਸਫਲ ਬੰਦੇ ਅੰਮ੍ਰਿਤ ਵੇਲੇ ਉੱਠਣ ਤੇ ਇੰਨਾ ਜ਼ੋਰ ਕਿਉਂ ਦਿੰਦੇ ਨੇ? ਤਾਂ ਸੰਤ ਜੀ ਨੇ ਕਿਹਾ, ਪੁੱਤਰ, ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਤੇ ਐਨਰਜੈਟਿਕ ਵੇਲਾ ਹੈ। ਸੰਤ ਜੀ ਨੇ ਉਹ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ, ਪੁੱਤਰ, ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਨਾਮ ਜਪਦੀਆਂ ਨੇ, ਇਸ ਕਰਕੇ ਇਹ ਵੇਲਾ ਬੜਾ ਪਵਿੱਤਰ ਹੋ ਜਾਂਦਾ ਹੈ। ਇਸ ਵੇਲੇ ਦੀ ਪਾਵਰ ਬਹੁਤ ਵੱਧ ਜਾਂਦੀ ਹੈ। ਇਸ ਵੇਲੇ ਦੇ ਵਿੱਚ ਨੈਗੇਟਿਵ ਐਨਰਜੀ ਦਾ ਪ੍ਰਭਾਵ ਕਮਜ਼ੋਰ ਹੋ ਜਾਂਦਾ ਹੈ। ਇਸ ਵੇਲੇ ਦੇ ਵਿੱਚ ਸਾਡੇ ਆਸ-ਪਾਸ ਪੋਜ਼ਿਟਿਵਿਟੀ ਦਾ ਪਸਾਰਾ ਰਹਿੰਦਾ ਹੈ ਅਤੇ ਸਵੇਰੇ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਨਾ, ਆਪਣਾ ਤਨ ਅਤੇ ਮਨ ਰਾਤ ਭਰ ਦੀ ਨੀਂਦ ਤੋਂ ਬਾਅਦ ਆਰਾਮ ਦੇ ਵਿੱਚ ਹੁੰਦਾ ਹੈ। ਸਾਡਾ ਤਨ ਆਰਾਮ 'ਚ ਹੁੰਦਾ ਹੈ ਤੇ ਮਨ ਸਾਡਾ ਇੱਕਦਮ ਖਾਲੀ ਹੁੰਦਾ ਹੈ। ਇਸ ਕਰਕੇ ਜਦੋਂ ਆਪਾਂ ਸਵੇਰੇ ਸਵੇਰੇ ਉੱਠ ਕੇ ਕੋਈ ਵੀ ਕੰਮ ਕਰਦੇ ਹਾਂ ਤਾਂ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ, ਜਿਵੇਂ ਕਿ ਪਰਮਾਤਮਾ ਦਾ ਧਿਆਨ ਲਗਾਉਣਾ, ਜਾਂ ਪੜ੍ਹਨ ਵਾਲੇ ਬੱਚੇ ਪੜ੍ਹਾਈ ਕਰਦੇ ਨੇ, ਤਾਂ ਇਹ ਸਵੇਰੇ ਸਵੇਰੇ ਦੇ ਸਮੇਂ ਦੇ ਵਿੱਚ ਇਹ ਕੰਮ ਕੀਤੇ ਜਾਣ ਤਾਂ ਬੜੇ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਅਤੇ ਸਵੇਰ ਦਾ ਜਿਹੜਾ ਵੇਲਾ ਹੈ ਨਾ, ਇਹ ਵੈਸੇ ਵੀ ਬੜਾ ਸ਼ੁੱਧ ਸਾਫ਼ ਵਾਤਾਵਰਨ ਹੁੰਦਾ ਹੈ। ਇਸ ਵਾਤਾਵਰਨ ਦੇ ਵਿੱਚ ਸਾਹ ਲੈਣ ਦੇ ਨਾਲ ਹੀ ਸਾਡੇ ਸਰੀਰ ਦੇ ਕਈ ਦੁੱਖ ਰੋਗ ਕੱਟੇ ਜਾਂਦੇ ਨੇ, ਕਿਉਂਕਿ ਦਿਨ ਦੇ ਵਿੱਚ ਤਾਂ ਗੱਡੀਆਂ ਮੋਟਰਾਂ ਦਾ ਸ਼ੋਰ ਸ਼ਰਾਬਾ, ਪ੍ਰਦੂਸ਼ਣ ਅਤੇ ਜਿਵੇਂ ਜਿਵੇਂ ਦੁਨੀਆ ਨੇ ਉੱਠਦੇ ਜਾਣਾ ਹੈ, ਉਵੇਂ ਉਵੇਂ ਨੈਗੇਟਿਵਿਟੀ ਐਨਰਜੀ ਦਾ ਇਸ ਵਾਤਾਵਰਨ ਦੇ ਵਿੱਚ, ਕੁਦਰਤ ਦੇ ਵਿੱਚ, ਯੂਨੀਵਰਸ ਦੇ ਵਿੱਚ ਪ੍ਰਭਾਵ ਵੱਧਦਾ ਜਾਂਦਾ ਹੈ ਅਤੇ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਅਜਿਹੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਫਿਰ ਅਸੀਂ ਆਪਣੇ ਕੰਮਾਂ ਕਾਰਾਂ ਦੇ ਉੱਤੇ ਚੰਗੀ ਤਰ੍ਹਾਂ ਧਿਆਨ ਨਹੀਂ ਦੇ ਪਾਉਂਦੇ। ਪਰ ਜੇ ਆਪਾਂ ਸਵੇਰੇ ਸਵੇਰੇ ਉੱਠ ਕੇ ਆਪਣਾ ਧਿਆਨ ਪਰਮਾਤਮਾ ਦੇ ਚਰਨਾਂ ਦੇ ਵਿੱਚ ਲਾਇਆ ਹੋਵੇ ਤਾਂ ਸਾਡਾ ਮਨ ਇੱਕਦਮ ਸ਼ਾਂਤ ਰਹਿੰਦਾ ਹੈ। ਫਿਰ ਸਾਡੇ ਮਨ ਦੇ ਉੱਤੇ ਕੋਈ ਨੈਗੇਟਿਵਿਟੀ ਕੋਈ ਨੈਗੇਟਿਵਿਟੀ ਵਿਚਾਰਾਂ ਦਾ ਪ੍ਰਭਾਵ ਨਹੀਂ ਪੈਂਦਾ।
ਇਸ ਕਰਕੇ ਸਾਰੇ ਵਿਦਵਾਨ ਪੁਰਖ, ਸਾਰੇ ਸੰਤ ਮਹਾਂਪੁਰਖ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਨੇ। ਅੰਮ੍ਰਿਤ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਹ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਏ ਰੱਖਦਾ ਹੈ। ਇਹ ਵੇਲਾ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਏ ਰੱਖਣ ਦੇ ਲਈ ਜ਼ਰੂਰੀ ਹੈ। ਲੜਕੇ ਨੇ ਪੁੱਛਿਆ, ਉਹ ਕਿਸ ਤਰ੍ਹਾਂ? ਤਾਂ ਸੰਤ ਜੀ ਨੇ ਫਿਰ ਸਮਝਾਇਆ ਵੀ ਪੁੱਤ, ਜਦੋਂ ਆਪਾਂ ਪਰਮਾਤਮਾ ਦਾ ਧਿਆਨ ਲਗਾਉਂਦੇ ਆ ਨਾ, ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਮਨ ਨੂੰ ਪਾਵਰ ਮਿਲਦੀ ਹੈ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦਾ ਹੈ। ਫਿਰ ਸਾਡਾ ਮਨ ਨਿੱਕੀ ਨਿੱਕੀ ਗੱਲ ਤੇ ਕਾਹਲਾ ਨਹੀਂ ਪੈਂਦਾ, ਸਾਨੂੰ ਸਾਡੇ 'ਚ ਚਿੜਚਿੜਾਪਨ ਨਹੀਂ ਆਉਂਦਾ, ਸਾਨੂੰ ਇਹ ਅਹਿਸਾਸ ਰਹਿੰਦਾ ਹੈ ਕਿ ਇੱਕ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੈ। ਅਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸਵੇਰੇ ਉੱਠ ਕੇ ਸਾਫ਼ ਸ਼ੁੱਧ ਵਾਤਾਵਰਨ ਦੇ ਵਿੱਚ ਸਾਹ ਲੈਂਦੇ ਹਾਂ, ਤਾਂ ਸਾਡੇ ਸਰੀਰ ਨੂੰ ਤੰਦਰੁਸਤੀ ਪ੍ਰਦਾਨ ਹੁੰਦੀ ਹੈ। ਸਵੇਰੇ ਉੱਠ ਕੇ ਜਦੋਂ ਆਪਾਂ ਸਵੇਰ ਦੀ ਸੈਰ ਕਰਦੇ ਹਾਂ, ਕਸਰਤ ਕਰਦੇ ਹਾਂ, ਤਾਂ ਆਪਾਂ ਕਈ ਰੋਗਾਂ ਤੋਂ ਬਚ ਸਕਦੇ ਹਾਂ ਤੇ ਜੇ ਸਾਡੇ ਸਰੀਰ ਨੂੰ ਕੋਈ ਰੋਗ ਲੱਗਾ ਹੈ ਤਾਂ ਉਹਨਾਂ ਤੋਂ ਆਪਾਂ ਮੁਕਤੀ ਪਾ ਸਕਦੇ ਹਾਂ। ਇਸ ਕਰਕੇ ਸਾਡੇ ਤਨ ਅਤੇ ਮਨ ਦੀ ਤੰਦਰੁਸਤੀ ਦੇ ਲਈ ਇਹ ਵੇਲਾ ਬਹੁਤ ਜ਼ਰੂਰੀ ਹੈ। ਅਤੇ ਪੁੱਤਰ, ਤਨ ਮਨ ਦੇ ਨਾਲ ਹੀ ਆਪਾਂ ਬਾਕੀ ਦੇ ਸਾਰੇ ਕੰਮ ਕਰਨੇ ਆ। ਜੇ ਸਾਡਾ ਤਨ ਅਤੇ ਮਨ ਤੰਦਰੁਸਤ ਨਰੋਏ ਨਰੋਏ ਆ, ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਇਸੇ ਕਰਕੇ ਅੰਮ੍ਰਿਤ ਵੇਲੇ ਦੇ ਉੱਠਣ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਹੈ। ਉਹ ਲੜਕੇ ਨੇ ਕਿਹਾ, ਸੰਤ ਜੀ, ਹੁਣ ਮੈਂ ਅੰਮ੍ਰਿਤ ਵੇਲੇ ਦੇ ਫਾਇਦਿਆਂ ਬਾਰੇ ਸਮਝ ਗਿਆ ਹਾਂ। ਹੁਣ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਰਾਂਗਾ ਅੰਮ੍ਰਿਤ ਵੇਲੇ ਉੱਠਣ ਦੀ। ਕਹਿੰਦੇ ਅਗਲੇ ਦਿਨ ਤੋਂ ਪੂਰੀ ਚਾਅ ਉਤਸ਼ਾਹ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਅੰਮ੍ਰਿਤ ਵੇਲੇ ਨੂੰ ਮੰਨਣਾ ਸ਼ੁਰੂ ਕੀਤਾ। ਜੋ ਸੰਤ ਜੀ ਨੇ ਗੱਲਾਂ ਸਮਝਾਈਆਂ ਸੀ, ਇਹ ਗੱਲਾਂ ਮਹਿਸੂਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਸੱਚਮੁੱਚ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਧਿਆਨ ਲਾਉਣਾ ਸਾਡੇ ਲਈ ਕਿੰਨਾ ਜ਼ਰੂਰੀ ਹੈ, ਸਾਨੂੰ ਕਿੰਨੀ ਤਾਕਤ, ਕਿੰਨੀ ਐਨਰਜੀ ਮਿਲਦੀ ਹੈ ਅਤੇ ਸਵੇਰੇ ਸਵੇਰੇ ਦੀ ਕੀਤੀ ਹੋਈ ਸੈਰ ਕਸਰਤ ਸਾਡੇ ਸਰੀਰ ਨੂੰ ਮਜ਼ਬੂਤ ਬਣਾਉਂਦੀ ਹੈ, ਤਾਕਤਵਰ ਬਣਾਉਂਦੀ ਹੈ। ਕਹਿੰਦੇ ਇਸੇ ਤਰ੍ਹਾਂ ਉਹਨੇ ਇੱਕੀ ਦਿਨ ਪੂਰੇ ਕਰ ਲਏ। ਇੱਕੀ ਦਿਨ ਬਾਅਦ ਸੰਤ ਜੀ ਨੇ ਜੀ ਦੇ ਕੋਲ ਆਇਆ ਤੇ ਕਿਹਾ, ਸੰਤ ਜੀ, ਮੈਂ ਤੁਹਾਡੇ ਅਨੁਸਾਰ ਇੱਕ ਦਿਨ ਲਗਾਤਾਰ ਜੋ ਤੁਸੀਂ ਕਿਹਾ ਮੈਂ ਕੀਤਾ, ਹੁਣ ਮੇਰੀ ਸਫਲਤਾ ਦਾ ਮੰਤਰ ਦੱਸ ਦਿਓ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਇਹੀ ਤਾਂ ਤੇਰੀ ਸਫਲਤਾ ਦਾ ਮੰਤਰ ਸੀ। ਸਾਡੀ ਸਫਲਤਾ ਦਾ ਮੰਤਰ ਹੈ ਸਾਡਾ ਤੰਦਰੁਸਤ ਨਰੋਆ ਤਨ ਅਤੇ ਮਨ। ਜੇ ਸਾਡਾ ਤਨ ਮਨ ਤੰਦਰੁਸਤ ਨਰੋਏ ਆ, ਤਾਂ ਅਸੀਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਹਾਂ, ਹਰ ਕੰਮ ਦੇ ਵਿੱਚ ਪੂਰੀ ਮਿਹਨਤ ਲਾ ਕੇ ਕਰ ਪਾਉਂਦੇ ਆ। ਕਹਿੰਦੇ ਹੁਣ ਉਹ ਲੜਕਾ ਸਮਝ ਗਿਆ ਸੀ, ਉਹ ਆਲਸੀ ਤੋਂ ਉਦਮੀ ਬਣ ਚੁੱਕਿਆ ਸੀ। ਉਹ ਲੜਕੇ ਨੇ ਸੰਤ ਜੀ ਦੇ ਨਾਲ ਵਾਅਦਾ ਕੀਤਾ ਕਿ ਸੰਤ ਜੀ, ਅੱਜ ਤੋਂ ਬਾਅਦ ਮੈਂ ਕਦੇ ਵੀ ਲੇਟ ਨਹੀਂ ਉੱਠਾਂਗਾ, ਜਲਦੀ ਉੱਠਾਂਗਾ ਅਤੇ ਸਭ ਤੋਂ ਪਹਿਲਾਂ ਆਪਣੇ ਤਨ ਮਨ ਦੀ ਤਾਕਤ ਵਧਾਉਣ ਦੇ ਲਈ ਕੰਮ ਕਰਾਂਗਾ। ਕਹਿੰਦੇ ਉਹਨੇ ਉਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਬਦਲਾਵ ਆਉਣੇ ਸ਼ੁਰੂ ਹੋ ਗਏ। ਅੰਦਰ ਦਾ ਕਾਲਾਪਣ ਮੁੱਕ ਗਿਆ, ਮਨ ਸ਼ਾਂਤ ਰਹਿਣ ਲੱਗਾ। ਸ਼ਾਂਤ ਮਨ ਮਨ ਦੇ ਸ਼ਾਂਤ ਮਨ ਦੇ ਨਾਲ ਫੈਸਲੇ ਕਰਨ ਲੱਗਾ ਤੇ ਸ਼ਾਂਤ ਮਨ ਦੇ ਨਾਲ ਕੀਤੇ ਹੋਏ ਫੈਸਲੇ ਸਾਡੇ ਲਈ ਸਹੀ ਸਾਬਤ ਹੁੰਦੇ ਆ। ਇਸ ਤਰ੍ਹਾਂ ਸੰਤ ਜੀ ਨੇ ਉਹ ਚਿੜੀ ਨੂੰ ਕਿਹਾ, ਚਿੜੀਏ, ਇਸ ਤਰ੍ਹਾਂ ਅੰਮ੍ਰਿਤ ਵੇਲੇ ਨਾ ਉਹ ਆਲਸੀ ਲੜਕੇ ਨੂੰ ਉਦਮੀ ਬਣਾ ਦਿੱਤਾ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਵ ਲੈ ਕੇ ਆਉਂਦਾ ਹੈ। ਮੈਨੂੰ ਆਸ ਆ ਕਿ ਤੁਸੀਂ ਤੂੰ ਵੀ ਸਮਝ ਗਈ ਹੋਵੇਂਗੀ ਕਿ ਅੰਮ੍ਰਿਤ ਵੇਲੇ ਉੱਠਣ ਨੂੰ ਕਿਉਂ ਕਿਹਾ ਜਾਂਦਾ ਹੈ। ਤੇ ਕਹਿੰਦੇ ਚਿੜੀ ਨੇ ਸੰਤ ਜੀ ਨੂੰ ਮੱਥਾ ਟੇਕਦੇ ਹੋਏ ਕਿਹਾ, ਸੰਤ ਜੀ, ਮੈਂ ਵੀ ਅੰਮ੍ਰਿਤ ਵੇਲੇ ਦੇ ਫਾਇਦੇ ਚੰਗੀ ਤਰ੍ਹਾਂ ਸਮਝ ਗਈ ਹਾਂ। ਹੁਣ ਮੈਂ ਵੀ ਤੁਹਾਡੇ ਵਾਂਗ ਧਰਤੀ ਦੇ ਜੀਵਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਾਂਗੀ। ਤੁਸੀਂ ਬਚਨ ਕਰਕੇ ਉਹਨਾਂ ਨੂੰ ਸਮਝਾਉਂਦੇ ਹੋ, ਮੈਂ ਅੰਮ੍ਰਿਤ ਵੇਲੇ ਉਹਨਾਂ ਨੂੰ ਉੱਠਣ ਦੇ ਵਿੱਚ ਮਦਦ ਕਰਾਂਗੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕਹਾਣੀ ਭਾਵੇਂ ਕਾਲਪਨਿਕ ਹੈ, ਪਰ ਕਹਾਣੀ ਤੋਂ ਸਿੱਖਿਆ ਬਹੁਤ ਵੱਡੀ ਮਿਲਦੀ ਹੈ। ਸੱਚਮੁੱਚ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਵ ਲੈ ਕੇ ਆਉਂਦਾ ਹੈ। ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਉੱਠ ਕੇ ਉਹ ਪਰਮਪਿਤਾ ਪਰਮਾਤਮਾ ਦਾ ਧਿਆਨ ਕਰਨਾ ਸ਼ੁਰੂ ਕਰ ਦੇਵੇ ਅਤੇ ਸਵੇਰੇ ਸਵੇਰੇ ਦੀ ਸੈਰ ਕਸਰਤ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਾਡੀ ਜ਼ਿੰਦਗੀ ਦਾ ਆਲਸ, ਦਲਿੱਦਰ ਰੋਗ ਖਤਮ ਹੋ ਜਾਣਗੇ। ਸਾਡੀ ਜ਼ਿੰਦਗੀ ਦੇ ਵਿੱਚ ਆਉਣਗੀਆਂ ਖੁਸ਼ੀਆਂ, ਬਰਕਤਾਂ, ਤੰਦਰੁਸਤੀਆਂ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਸੈਂਡ ਕਰਿਆ ਕਰੋ। ਜੇਕਰ ਵੀਡੀਓ ਦੇ ਵਿੱਚ ਕੋਈ ਵੀ ਕੋਈ ਅਜਿਹੀ ਗੱਲ ਹੈ ਜਿਹੜੀ ਤੁਹਾਨੂੰ ਨਾ ਚੰਗੀ ਲੱਗੀ ਹੋਵੇ ਤਾਂ ਆਪ ਮੈਨੂੰ ਆਪਣੀ ਛੋਟੀ ਭੈਣ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।